504, 504, 504, 504। ਉਹ ਪੂਰਨ ਚੰਦ ਕੰਪਨੀ ਦੇ ਲਾਗੇ ਹੀ ਸੂਟਾਂ ਦੀ ਬਹੁਤ ਵੱਡੀ ਸੇਲ, ਲੈ ਜਾਓ 500 ਦੇ ਚਾਰ ਸੂਟ।
5-500 ਵਿਕਣ ਵਾਲਾ ਸੂਟ 185 ਰੁਪਏ ਦਾ ਭਾਜੀ। 5-500, 6-600 ਵਿਕਣ ਵਾਲੇ ਸੂਟ 10 ਦਿਨ ਦੀ ਸੇਲ ਚ ਕਰਤੇ ਆ ਜੀ 225 ਰੁਪਏ ਦਾ ਚੁੰਨੀ ਸੂਟ। ਪਿਓਰ ਲੀਨਨ ਕਾਟਨ ਦਾ ਸੂਟ ਜਿਹੜਾ 800 ਵਿਕਦਾ, ਸੇਲ ਚ ਕਰਤਾ ਜੀ 310 ਰੁਪਏ ਦਾ।
ਲਓ ਜੀ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਕੱਪੜੇ ਦਾ ਨਵਾਂ ਕੰਮ ਸ਼ੁਰੂ ਕਰਨ ਵਾਲੇ ਲਈ ਖੁਸ਼ਖਬਰੀ।
ਆ ਲਓ ਜੀ, ਬੁਟੀਕ ਦੇ ਸੂਟ ਬਾਜ਼ਾਰ ਵਿਕਦੇ 8-800 ਰੁਪਏ ਨੂੰ, ਆਪਾਂ ਸੇਲ ਚ ਕਰਤੇ ਜੀ 325 ਰੁਪਏ ਦਾ। 1000 ਬੂਟੀ ਡਿਜ਼ਾਈਨ ਭਾਜੀ, ਇਹਨੂੰ ਕਹਿੰਦੇ 1000 ਬੂਟੀ ਡਿਜ਼ਾਈਨ। ਪਿਓਰ ਕਰੇਪ ਦਾ ਸੂਟ ਜਿਹੜਾ ਵਿਕਦਾ 2000 ਦਾ, ਕਰਤਾ ਜੀ 400 ਰੁਪਏ ਦਾ ਸੂਟ। ਆ ਲਓ ਜੀ, ਪਿਓਰ ਸ਼ਿਮਰ ਦਾ ਰੈੱਡ ਸੂਟ ਤੇ ਸੇਲ 'ਚ ਤੁਹਾਨੂੰ ਪੂਰਨ ਚੰਦ ਐਂਡ ਕੰਪਨੀ ਤੋਂ ਮਿਲਣਾ ਜੀ ਸਿਰਫ 500 ਰੁਪਏ ਦਾ ਸੂਟ, ਹੈਵੀ ਫੋਰ ਸਾਈਡ ਦੁਪੱਟਾ। 250-250 ਰੁਪਏ 'ਚ ਸੂਟ ਪਿਓਰ ਕਾਟਨ ਦੇ 250-250 ਰੁਪਏ ਦੇ ਵਿੱਚ। 1100 1200 ਵਿਕਣ ਵਾਲਾ ਸੂਟ ਹੈ ਜੀ, ਸਿਰਫ 360 ਰੁਪਏ ਦੀ ਰੇਂਜ ਭਾਜੀ। 300 2000 ਰੁਪਏ ਦਾ ਸੂਟ ਗਰੰਟੀ ਨਾਲ ਹਰ ਦੁਕਾਨਦਾਰ ਵੇਚ ਰਿਹਾ ਜੀ। ਆਪਾਂ ਚੱਕਿਆ ਜੀ ਸਸਤਾ ਲਾਟ ਤੇ ਸਸਤਾ ਹੀ ਵੇਚ ਦੇਣਾ ਭਾਜੀ। 2000 ਵਿਕਣ ਵਾਲਾ ਸੂਟ 475 ਰੁਪਏ ਦਾ ਭਾਜੀ।
ਭਾਜੀ,
ਸਿਰਫ 15-20 ਹਜ਼ਾਰ ਰੁਪਏ ਨਾਲ ਕੰਮ ਸ਼ੁਰੂ ਕਰੋ, 50,000 ਰੁਪਏ ਹਰ ਮਹੀਨੇ ਕਮਾਉਣ ਦਾ ਦਾਵਾ, ਗਰੰਟੀ।
50,000 ਦਾ ਕੱਪੜਾ ਜਿਹੜਾ ਤੁਸੀਂ ਬਾਜ਼ਾਰ 'ਚ ਜਾ ਕੇ ਲੈਣਾ, 15,000 ਰੁਪਏ ਦਾ ਪੂਰਨ ਚੰਦ ਕੰਪਨੀ ਦੇ ਰਹੀ ਆ। 35-35 ਹਜ਼ਾਰ ਰੁਪਇਆ ਤੁਹਾਡਾ ਬਚ ਰਿਹਾ ਆ।
ਚੰਗੀਆਂ ਚੰਗੀਆਂ ਬੁਟੀਕਾਂ ਤੇ ਭਾਜੀ 2-2000 ਰੁਪਏ ਦਾ ਸੂਟ ਵਿਕ ਰਿਹਾ ਸਿਰਫ 550 ਦੀ ਰੇਂਜ ਦੇ ਵਿੱਚ। ਫਿਲਮੀ ਸਟਾਈਲ ਦੇ ਜਿਹੜੇ ਸੂਟ ਚੱਲਦੇ ਅੱਜ ਕੱਲ ਪੰਜਾਬੀ ਗਾਣਿਆਂ ਦੇ ਵਿੱਚ, ਆਹ ਦੇਖੋ ਜੀ, 3-3000 ਵਾਲਾ ਸੂਟ ਕਿੰਨੇ ਦਾ ਕਰਤਾ ਜੀ? 850 ਰੁਪਏ ਦਾ ਸੂਟ ਭਾਜੀ। ਆਹ ਸਾਰੇ ਵਿਆਹ ਸ਼ਾਦੀ ਦੇ ਪਾਉਣ ਵਾਲੇ ਸੂਟ 8-8, 9-9000 ਦਾ ਸੂਟ ਜਿਹੜਾ ਬਾਜ਼ਾਰ ਨਾਲੋਂ 70% ਲੈਸ 'ਚ ਤੁਹਾਨੂੰ ਮਿਲਣਾ ਜੀ। ਐਦਾਂ ਦੇ ਸੂਟ ਪਿਓਰ ਸਿਲਕ ਦੇ ਜਿਹੜੇ 4-4000 ਦੇ ਵਿਕਦੇ ਆ, ਸਿਰਫ 1500 ਰੁਪਏ ਦੀ ਰੇਂਜ ਭਾਜੀ। ਬਾਲੀਵੁੱਡ ਸਟਾਈਲ 'ਚ ਭਾਜੀ ਸੂਟ ਮਿਲਣਗੇ ਜਿਹੜੇ ਚੰਡੀਗੜ੍ਹੋਂ, ਦਿੱਲੀੋਂ ਤੁਹਾਨੂੰ 5-5 ਗੁਣਾ ਮਹਿੰਗੇ ਮਿਲਦੇ ਆ, ਉਹੀ ਸਾਡੇ ਕੋਲ ਫੈਕਟਰੀ ਰੇਟ ਦੇ ਵਿੱਚ ਤੁਹਾਨੂੰ 10,000 ਵਾਲਾ ਸੂਟ 2500 ਚ।
ਪੂਰਨ ਚੰਦ ਕੰਪਨੀ ਦੇ ਲਾਗੇ ਹੀ ਸੂਟਾਂ ਦੀ ਬਹੁਤ ਵੱਡੀ ਸੇਲ, ਲੈ ਜਾਓ 500 ਦੇ ਚਾਰ ਸੂਟ।
ਲੋਕਾਂ ਵਾਂਗਨ 4-4 ਮੀਟਰ ਨਹੀਂ ਕੱਟਦੇ, ਮੀਟਰ ਨਾਲ ਨਾਪ ਕੇ ਲੈ ਕੇ ਜਾਓ। 500 ਦੇ ਚਾਰ ਸੂਟ 250 ਦਾ ਵਿਕਦਾ ਭਾਜੀ ਪੂਰਨ ਚੰਦ ਕੰਪਨੀ ਤੋਂ 125, 500 ਦੇ ਚਾਰ, 500 ਦੇ ਚਾਰ।
ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਕੱਪੜੇ ਦਾ ਨਵਾਂ ਕੰਮ ਸ਼ੁਰੂ ਕਰਨ ਵਾਲੇ ਲਈ ਖੁਸ਼ਖਬਰੀ।
ਦੂਜਾ ਸਭ ਤੋਂ ਵੱਡਾ ਧਮਾਕਾ, ਪਿਓਰ ਕਾਟਨ ਦਾ ਸੂਟ, ਪਿਓਰ ਕਾਟਨ ਦਾ ਸੂਟ ਦੁਪੱਟਾ ਨਾਲ ਦਵਾਂਗੇ ਭਾਜੀ। ਬਾਜ਼ਾਰ ਦੀ ਕੀਮਤ ਹੈ 250, ਹੋਲਸੇਲ ਦੇ ਵਿੱਚ ਆਪਾਂ ਦੇਣਾ ਭਾਜੀ ਸਿਰਫ 150 ਰੁਪਏ ਦਾ ਸੂਟ।
ਹਾਂਜੀ ਹਾਂਜੀ,
100% ਕਾਟਨ ਸੂਤੀ ਕੱਪੜਾ, ਦੁਪੱਟਾ ਨਾਲ ਕਾਟਨ ਦਾ ਦੇ ਦੇਾਂਗੇ। 5-500 ਵਿਕਣ ਵਾਲਾ ਸੂਟ 185 ਰੁਪਏ ਦਾ ਭਾਜੀ। ਤੀਸਰਾ ਸਭ ਤੋਂ ਵੱਡਾ ਧਮਾਕਾ, 5-500, 6-600 ਵਿਕਣ ਵਾਲੇ ਸੂਟ 10 ਦਿਨ ਦੀ ਸੇਲ ਚ ਕਰਤੇ ਆ ਜੀ 225 ਰੁਪਏ ਦਾ ਚੁੰਨੀ ਸੂਟ। 500, 600, 700 ਜੋ ਰੇਟ ਮਰਜ਼ੀ ਵੇਚ ਦੋ ਭਾਜੀ, ਸਿਰਫ 265 ਰੁਪਏ ਦੀ ਰੇਂਜ।
ਇੱਕ ਹੋਰ ਤੋਹਫਾ ਆ ਗਿਆ।
265 ਰੁਪਏ ਦੇ ਭਾਜੀ ਦੁਪੱਟਾ suit, 50-50 design, pure linen cotton ਦਾ ਸੂਟ ਜਿਹੜਾ 800 ਵਿਕਦਾ, ਸੇਲ ਚ ਕਰਤਾ ਜੀ 310 ਰੁਪਏ ਦਾ।
ਲਓ ਜੀ,
ਆ ਲਓ ਜੀ, ਬੁਟੀਕ ਦੇ ਸੂਟ ਬਾਜ਼ਾਰ ਵਿਕਦੇ 8-800 ਰੁਪਏ ਨੂੰ, ਆਪਾਂ ਸੇਲ ਚ ਕਰਤੇ ਜੀ 325 ਰੁਪਏ ਦਾ। ਆ ਲਓ ਜੀ, ਪਿਓਰ ਸ਼ਿਮਰ ਦਾ ਰੈੱਡ ਸੂਟ ਤੇ ਸੇਲ ਚ ਤੁਹਾਨੂੰ ਪੂਰਨ ਚੰਦ ਐਂਡ ਕੰਪਨੀ ਤੋਂ ਮਿਲਣਾ ਜੀ ਸਿਰਫ 500 ਰੁਪਏ ਦਾ ਸੂਟ, ਹੈਵੀ ਫੋਰ ਸਾਈਡ ਦੁਪੱਟਾ, 1000 ਬੂਟੀ ਡਿਜ਼ਾਈਨ ਭਾਜੀ, ਇਹਨੂੰ ਕਹਿੰਦੇ 1000 ਬੂਟੀ ਡਿਜ਼ਾਈਨ। ਪਿਓਰ ਕਰੇਪ ਦਾ ਸੂਟ ਜਿਹੜਾ ਵਿਕਦਾ 2000 ਦਾ ਕਰਤਾ ਜੀ 400 ਰੁਪਏ ਦਾ ਸੂਟ। ਪਟਿਆਲੇ ਦੀਆਂ ਲੈਸ ਵਾਲੇ ਸੂਟ ਬੜੇ ਮਸ਼ਹੂਰ ਹੈ ਜੀ, ਸ਼ੋਰੂਮਾਂ 'ਚ ਵਿਕਦਾ ਸੂਟ ਜੀ 1500, 1800, 2000। PURAN CHAND company 450 ਰੁਪਏ ਦਾ ਸੂਟ। ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਭਾਜੀ ਡੰਮੀਆਂ ਤੇ ਪਾ ਕੇ ਸੂਟ ਨੂੰ ਵੇਚਦੇ ਆ 1500 ਰੁਪਏ ਦਾ। PURAN CHAND company ਸਿਰਫ 475 ਰੁਪਏ ਦਾ ਸੂਟ। 1100, 1200 ਵਿਕਣ ਵਾਲਾ ਸੂਟ ਹੈ ਜੀ, ਸਿਰਫ 360 ਰੁਪਏ ਦੀ ਰੇਂਜ ਭਾਜੀ। 300 ਬੁਟੀਕ ਦੇ ਸੂਟ ਜਿਹੜੇ 8-800 ਵਿਕਦੇ ਆ, ਆਪਾਂ ਜਦੋਂ ਤੁਹਾਨੂੰ ਦੇਣੇ ਆ ਜੀ 3-300 ਰੁਪਏ ਦੇ ਵਿੱਚ।
ਲਓ
2000 ਰੁਪਏ ਦਾ ਸੂਟ ਗਰੰਟੀ ਨਾਲ ਹਰ ਦੁਕਾਨਦਾਰ ਵੇਚ ਰਿਹਾ ਜੀ। ਆਪਾਂ ਚੱਕਿਆ ਜੀ ਸਸਤਾ ਲਾਟ ਤੇ ਸਸਤਾ ਹੀ ਵੇਚ ਦੇਣਾ ਭਾਜੀ। 2000 ਵਿਕਣ ਵਾਲਾ ਸੂਟ 475 ਰੁਪਏ ਦਾ ਭਾਜੀ।
ਭਾਜੀ।
250-250 ਰੁਪਏ ਚ ਸੂਟ ਪਿਓਰ ਕਾਟਨ ਦੇ 250-250 ਰੁਪਏ ਦੇ ਵਿੱਚ ਬਾਜ਼ਾਰਾਂ 'ਚ 15-1500 ਦੀ ਬਾਊ ਜੀ ਵਿਕਰੀ ਹੋ ਰਹੀ ਮੇਰੇ ਵੀਰ ਜੀ, 15-1500 ਦੀ ਵਿਕਰੀ। ਆਪਾਂ ਦੇਣਾ ਜੀ 495 ਰੁਪਏ ਦਾ ਸਰਦਾਰੀ ਸੂਟ। ਆ ਦੇਖੋ ਜੀ, ਹੋਲਸੇਲ ਰੇਟਾਂ ਤੋਂ ਵੀ ਸਸਤੇ, ਸਿੱਧੇ ਫੈਕਟਰੀ ਦੇ ਰੇਟ। ਚੰਗੀਆਂ ਚੰਗੀਆਂ ਬੁਟੀਕਾਂ ਦੇ ਭਾਜੀ 2-2000 ਰੁਪਏ ਦਾ ਸੂਟ ਵਿਕ ਰਿਹਾ, ਸਿਰਫ 550 ਦੀ ਰੇਂਜ ਦੇ ਵਿੱਚ ਤੁਹਾਨੂੰ ਇਦਾਂ ਦੇ ਸੂਟ ਮਿਲਨੇ ਆ। ਬੰਬੇ ਦੀ ਕਾਟਨ ਸ਼ੋਰੂਮਾਂ 'ਚ ਕਿੰਨੇ ਪੈਸੇ ਮੰਗਦੇ ਆ ਜੀ? 2500, 3000, 3500 ਰੁਪਏ। ਲੇਕਿਨ ਅਸੀਂ ਆਪਣੀ ਫੈਕਟਰੀ ਮਾਲ ਤਿਆਰ ਕਰਾਈਦਾ ਭਾਜੀ ਸਿਰਫ 650 ਰੁਪਏ ਦਾ ਸੂਟ ਜੀ। ਜਿਹੜਾ ਜਾਮ ਦਾ ਸੂਟ ਪਿੰਡਾਂ ਦੇ ਵਿੱਚ ਭਾਜੀ ਬੀਬੀ ਲੈਣ ਜਾਂਦੀ ਤੇ ਦੁਕਾਨਦਾਰ ਕਹਿੰਦਾ ਜੀ 1500, 1800।
ਜੀ।
ਆਹ ਲੋ ਜੀ ਚੱਕੋ, ਸਿਰਫ 675 ਰੁਪਏ ਦਾ ਸੂਟ। ਫਿਲਮੀ ਸਟਾਈਲ ਦੇ ਜਿਹੜੇ ਸੂਟ ਚੱਲਦੇ ਅੱਜ ਕੱਲ ਪੰਜਾਬੀ ਗਾਣੇ ਦੇ ਵਿੱਚ, ਆਹ ਦੇਖੋ ਜੀ, 3-3000 ਵਾਲਾ ਸੂਟ ਕਿੰਨੇ ਦਾ ਕਰਤਾ ਜੀ? 850 ਰੁਪਏ ਦਾ ਸੂਟ ਭਾਜੀ। ਆਹ ਸਾਰੇ ਹੀ ਫੋਟੋ ਵਾਲੇ ਸੂਟ ਹੈ ਜੀ, ਜਿੰਨੇ ਮਰਜ਼ੀ ਲਵੋ, 695 ਦਾ ਲੈ ਕੇ ਜਾਓ ਤੇ 1200 ਦਾ ਵੇਚੋ, 5-500 ਰੁਪਏ ਸੂਟ ਦਾ ਮੁਨਾਫਾ।
8-8 ਹਜ਼ਾਰ ਵਾਲੇ, 10-10 ਹਜ਼ਾਰ ਵਾਲੇ, 6-6 ਹਜ਼ਾਰ ਵਾਲੇ ਸੂਟਾਂ ਦੇ ਵੀ 70% ਤੱਕ ਦੀ ਸੇਲ ਲੱਗ ਗਈ ਆ।
ਆ ਸਾਰੇ ਵਿਆਹ ਸ਼ਾਦੀ ਦੇ ਪਾਉਣ ਵਾਲੇ ਸੂਟ 8-8, 9-9 ਹਜ਼ਾਰ ਦਾ ਸੂਟ ਜਿਹੜਾ ਬਾਜ਼ਾਰ ਨਾਲੋਂ 70% ਲੈਸ 'ਚ ਤੁਹਾਨੂੰ ਮਿਲਣਾ ਜੀ। ਬਾਜ਼ਾਰ ਦੀ ਕੀਮਤ ਹੈ ਜੀ 3500, 4000, 1500 ਰੁਪਏ ਦਾ ਸੂਟ ਜੀ, 1500।
ਲਓ, 15-1500 ਦੇ ਵਿੱਚ ਹੈਵੀ ਸੂਟ ਤੁਹਾਨੂੰ ਦੇ ਰਹੇ ਆ।
ਆਹ ਦੇਖੋ ਜੀ, ਡਿਜ਼ਾਈਨਰ ਦੁਪੱਟੇ ਬਾਲੀਵੁੱਡ ਸਟਾਈਲ 'ਚ ਭਾਜੀ ਸੂਟ ਮਿਲਣਗੇ, ਜਿਹੜੇ ਚੰਡੀਗੜ੍ਹੋਂ ਦਿੱਲੀੋਂ ਤੁਹਾਨੂੰ 5-5 ਗੁਣਾ ਮਹਿੰਗੇ ਮਿਲਦੇ ਆ, ਉਹੀ ਸਾਡੇ ਕੋਲ ਫੈਕਟਰੀ ਰੇਟ ਦੇ ਵਿੱਚ ਤੁਹਾਨੂੰ 10,000 ਵਾਲਾ ਸੂਟ 2500 'ਚ। ਆਹ ਦੇਖੋ, ਐਦਾਂ ਦੇ ਸੂਟ ਪਿਓਰ ਸਿਲਕ ਦੇ ਜਿਹੜੇ 4-4000 ਦੇ ਵਿਕਦੇ ਆ, ਸਿਰਫ 1500 ਰੁਪਏ ਦੀ ਰੇਂਜ ਭਾਜੀ। ਵੱਡੀ ਛੂਟ ਮਿਲ ਰਹੀ ਹੈ ਜੀ, ਬਾਜ਼ਾਰ ਨਾਲੋਂ 70-70% ਲੈਸ ਮਿਲ ਰਹੀ ਹੈ ਔਰ ਤੁਹਾਡਾ 50,000 ਦਾ ਕੱਪੜਾ ਇੱਥੇ ਸਿਰਫ ਤੇ ਸਿਰਫ 15,000 ਚ ਪੂਰਾ ਹੋਣ ਦੀ ਗਾਰੰਟੀ।